ਇੱਕ ਵੱਡਾ ਅਪਡੇਟ ਆ ਰਿਹਾ। ਇਸ ਦੌਰਾਨ kangana ranaut Himachal ਤੋਂ ਜਿਹੜੇ ਮੰਡੀ ਤੋਂ ਚੋਣ ਲੜੇ ਜਿੱਤੇ, chandigarh airport ਤੇ ਮਹਿਲਾ CISF staff ਦੇ ਮੈਂਬਰ ਨੇ ਥੱਪੜ ਜੜ ਦਿੱਤਾ। kangana ranaut ਨੂੰ ਇਹ ਥੱਪੜ ਮਾਰਿਆ ਗਿਆ। ਜ਼ਿਆਦਾ ਅਪਡੇਟ ਦੇ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਜੁੜੇ ਨੇ। ਇਸ ਲਾਈਵ ਦੇ ਦੌਰਾਨ ਉਹਨਾਂ ਤੋਂ ਜਾਣਦੇ ਹਾਂ ਕਿ ਪੂਰਾ ਮਸਲਾ ਕੀ ਬਣਿਆ। ਆ ਭੁੱਲਰ ਸਾਹਿਬ, ਕੀ ਹੈ ਜਾਣਕਾਰੀ, ਕੀ ਹੈ ਅਪਡੇਟ?
ਬਿਲਕੁਲ ਸੰਦੀਪ, ਅਸਲ ਦੇ ਵਿੱਚ ਜਿਹੜੇ ਮੰਡੀ ਤੋਂ ਨਵੇਂ ਚੁਣੇ ਗਏ ਨੇ MP Bharatiya Janata party ਦੇ kangana ranaut, ਉਹਨਾਂ ਨੇ ਚੰਡੀਗੜ੍ਹ ਤੋਂ ਫਲਾਈਟ ਫੜਨੀ ਸੀ ਦਿੱਲੀ ਵਾਸਤੇ। ਇਸੇ ਦੌਰਾਨ ਜਦੋਂ ਉਹ kangana ranaut airport ਤੇ ਐਂਟਰ ਕਰ ਰਹੀ ਸੀ, ਉੱਥੇ CISF ਦੀ ਲੜਕੀ ਤੈਨਾਤ ਸੀ ਡਿਊਟੀ ਤੇ। ਉੱਥੇ ਚੈਕਿੰਗ ਨੂੰ ਇਹ ਅਜੇ ਤੱਕ ਜੇ ਜਾਣਕਾਰੀ ਮਿਲੀ ਕਿ ਚੈਕਿੰਗ ਦੌਰਾਨ ਫ੍ਰਿਸਕਿੰਗ ਜਦੋਂ ਕਰਦੇ ਹੈਗੇ ਨੇ ਉਦੋਂ ਬਹਿਸ ਹੋਈ।
ਜੀ
ਉਸ ਤੋਂ ਬਾਅਦ ਉਹ ਲੜਕੀ ਨੇ ਕਿਹਾ ਕਿ ਤੁਸੀਂ ਉਸ ਸਮੇਂ ਵੀ ਇਹੋ ਹੀ ਤੁਹਾਡਾ ਰਵੱਈਆ ਰਿਹਾ ਕਿ ਤੁਸੀਂ ਸਾਡੀਆਂ ਮਾਵਾਂ ਭੈਣਾਂ ਨੂੰ ਵਿਕਾਊ ਦਿਖਾਏ, 200-200 ਰੁਪਏ ਦੀ ਦਿਹਾੜੀ ਤੇ ਤੁਸੀਂ ਗੱਲਾਂ ਕੀਤੀਆਂ, ਸਾਡੇ ਕਿਸਾਨ ਵੀਰਾਂ ਬਾਰੇ ਤੁਸੀਂ ਬਹੁਤ ਗੰਦਾ ਸ਼ਬਦ ਬੋਲੇ ਸੀ, ਇਤਰਾਜ਼ਯੋਗ ਸ਼ਬਦ ਬੋਲੇ ਸੀ, ਔਰ ਉਦੋਂ ਤੁਸੀਂ ਕਿਸਾਨੀ ਅੰਦੋਲਨ ਨੂੰ ਕਰਕੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ 750 ਭੈਣ ਭਰਾ ਪਿਓ ਮਾਰੇ ਗਏ ਹੈਗੇ ਨੇ ਤੇ ਅੱਜ ਤੁਸੀਂ ਫਿਰ ਇਦਾਂ ਦੀਆਂ ਗੱਲਾਂ ਕਰ ਰਹੇ ਹੋ।
ਜੀ ਜੀ।
ਇਸ ਕਰਕੇ ਜਦੋਂ ਬਹਿਸ ਹੋਈ ਹੈ ਤੇ ਪਤਾ ਲੱਗਿਆ ਕਿ ਉਸ ਤੋਂ ਬਾਅਦ ਸ਼ਾਇਦ ਇਹ ਵੀ ਸੁਣਿਆ ਕਿ kangana ranaut ਨੇ ਕੁਝ ਇੰਗਲਿਸ਼ ਦੇ ਵਿੱਚ ਉਹਨਾਂ ਨੂੰ ਕੁਝ ਕਿਹਾ ਗਿਆ। ਉਸ ਤੋਂ ਬਾਅਦ CISF ਦੇ ਵਿੱਚ ਜਿਹੜੀ ਰਾਤ ਲੜਕੀ ਸੀ ਉਹ ਕੋਲੋਂ ਬਰਦਾਸ਼ਤ ਨਹੀਂ ਹੋਇਆ ਤੇ ਜੋ ਜਾਣਕਾਰੀ ਮਿਲੀ ਆ ਉਹਨਾਂ ਨੇ ਉਸੇ ਥੱਪੜ ਜੜ ਦਿੱਤਾ ਹੈਗਾ।
ਜੀ ਜੀ ਜੀ।
ਤੇ ਇਹ ਵੀ ਪਤਾ ਲੱਗਾ ਕਿ ਉਹ kangana ranaut ਦੀ ਫਿਰ ਸ਼ਿਕਾਇਤ ਤੇ ਉਸ ਜਿਹੜੀ ਲੜਕੀ ਆ ਜਿਹੜੀ CISF ਦੇ ਵਿੱਚ ਤੈਨਾਤ ਸੀ, ਜਿਸ ਦਾ ਨਾਮ ਕੁਲਵਿੰਦਰ ਕੌਰ ਦੱਸਿਆ ਜਾ ਰਿਹਾ, ਪੰਜਾਬ ਦੇ ਰਹਿਣ ਵਾਲੀ ਆ, ਉਸ ਲੜਕੀ ਨੂੰ ਫਿਲਹਾਲ ਕਹਿ ਰਹੇ ਕਿ ਮੋਹਾਲੀ ਪੁਲਿਸ ਨੇ ਅਰੈਸਟ ਕਰ ਲਿਆ ਹੈਗਾ।
ਜੀ ਜੀ,
ਲੇਕਿਨ ਉੱਥੇ ਬਹਿਸ ਹੋਈ, ਬਹਿਸ ਦੇ ਦੌਰਾਨ ਹੀ ਫਿਰ ਉਸ ਲੜਕੀ ਨੇ ਥੱਪੜ ਮਾਰਿਆ ਆ ਔਰ ਇਸ ਕਰਕੇ ਜਿਹੜਾ ਹੁਣ ਇਹ ਮਸਲਾ ਕਾਫੀ ਵੱਡਾ ਗੰਭੀਰ ਵੀ ਬਣ ਕਰਕੇ kangana ranaut ਜਿਹੜੇ ਹਮੇਸ਼ਾ ਵਿਵਾਦਾਂ ਦੇ ਵਿੱਚ ਰਹੇ ਨੇ।
ਜੀ ਜੀ। ਇਹ ਕਦੋਂ ਦੀ ਘਟਨਾ ਹੈ ਜੀ? ਹੁਣੇ ਵਾਪਰੀ ਹੈ ਜਾਂ ਕੋਈ ਸਮਾਂ ਪਹਿਲਾਂ ਦੀ ਹੈ? ਇਹ ਘਟਨਾ ਕਦੋਂ ਦੀ ਹੈ?
ਇਹ ਦੱਸਿਆ ਜਾ ਰਿਹਾ ਕਿ ਦੁਪਹਿਰ ਦੇ ਆਸ-ਪਾਸ ਦੀ ਘਟਨਾ ਵਾ ਇਹ ਸਾਰੀ ਜਿਹੜੀ ਘਟਨਾ, ਕਿਉਂਕਿ ਏਅਰਪੋਰਟ ਆ, ਇੰਟਰਨੈਸ਼ਨਲ ਏਅਰਪੋਰਟ ਆ, CCTV footage ਜਿਹੜੇ ਕੈਮਰੇ ਨੇ ਉਹਦੇ 'ਚ ਇਹ ਸਾਰੀ ਘਟਨਾ ਜਿਹੜੀ ਕੈਦ ਹੋ ਚੁੱਕੀ ਆ ਇਸ ਮਸਲੇ ਦੇ ਵਿੱਚ, ਕਿਉਂਕਿ ਹੁਣ CISF ਕਿਉਂਕਿ ਇੱਕ ਸੈਂਟਰਲ ਸਿਕਿਉਰਿਟੀ ਇੰਡਸਟਰੀਅਲ ਫੋਰਸ ਆ, ਭਾਰਤ ਦੇ ਗ੍ਰਹਿ ਮੰਤਰਾਲੇ ਦੇ ਅਧੀਨ ਆਉਂਦੀ ਆ, ਹੋ ਸਕਦਾ ਕਿ ਇਸ ਕੁੜੀ ਦੇ ਖਿਲਾਫ ਮੁਕੱਦਮਾ ਵੀ ਹੋਊਗਾ, 751 ਵੀ ਹੋ ਸਕਦੀ ਆ, ਜੋ ਵੀ ਕੁਝ ਹੈ।
ਜੀ। ਜੀ ਜੀ,
ਲੇਕਿਨ ਕਿਤੇ ਨਾ ਕਿਤੇ ਇੱਕ ਕੁੜੀ ਦੀ ਸ਼ਿਕਾਇਤ ਵੀ ਸੁਣੀ ਜਾਊਗੀ ਕਿ ਆਖਿਰ ਕੁੜੀ ਕਿਉਂਕਿ ਯੂਨੀਫਾਰਮ ਦੇ ਵਿੱਚ ਹੀ ਉਹਨੂੰ ਇਸ ਤਰ੍ਹਾਂ ਦੀ ਜਿਹੜੀ ਹੱਥ ਚੁੱਕਣ ਵਾਸਤੇ ਮਜਬੂਰ ਕੀਤਾ ਗਿਆ kangana ranaut ਵੱਲੋਂ, ਕਿ ਜਾਂ ਹੁਣ ਜਿਹੜੀ ਮੁੱਢਲੀ ਜਾਣਕਾਰੀ ਹੁਣ ਮਿਲੀ ਹੈ ਕਿ ਇੱਕ ਜਦੋਂ ਤਲਾਸ਼ੀ ਲਈ ਜਾ ਰਹੀ ਸੀ ਜਾਂ ਦੂਜਾ ਫਿਰ ਉਹ ਬਹਿਸ ਬਸਾਈ ਹੋਈ, ਜਾਂ ਫਿਰ ਵਿੱਚ ਕਿਸਾਨੀ ਅੰਦੋਲਨ ਦੇ ਦੌਰਾਨ ਜਿਹੜਾ 13 ਮਹੀਨੇ ਕਿਸਾਨੀ ਅੰਦੋਲਨ ਚੱਲਿਆ ਜਿਹਦੇ 'ਚ 750 ਦੇ ਕਰੀਬ ਜਿਹੜੇ ਕਿਸਾਨ ਨੇ ਉਹ ਸ਼ਹੀਦ ਹੋ ਗਏ ਸੀ, ਉਹ ਵਜ੍ਹਾ ਹੋ ਸਕਦੀ ਹੈ ਕਿਉਂਕਿ ਕੁੜੀ ਜਿਹੜੀ ਪੰਜਾਬ ਦੀ ਸੀ ਔਰ ਪੰਜਾਬ ਦੇ ਪੂਰੇ ਹਿੰਦੁਸਤਾਨ ਦੇ ਲੋਕਾਂ ਨੇ ਜਿਹੜਾ ਉਸ ਕਿਸਾਨੀ ਅੰਦੋਲਨ ਦਾ ਵਿਰੋਧ ਕੀਤਾ ਸੀ, ਜਿਸ ਦੇ ਚੱਲਦੇ ਉਹਦੀ ਬਹਿਸ ਬਸਾਈ ਹੋਈ ਹੈ।
ਹੂੰ ਹੂੰ ਜੀ ਜੀ ਜੀ, ਥੱਪੜ ਮਾਰਨਾ ਤਾਂ ਚਲੋ ਚੰਗਾ ਨਹੀਂ ਹੈ, ਨਿਯਮਾਂ ਦੇ ਮੁਤਾਬਕ ਠੀਕ ਨਹੀਂ ਹੈ, ਪਰ ਇਸ ਤੋਂ ਪਹਿਲਾਂ ਵੀ ਚਰਚਾ ਦਾ ਵਿਸ਼ਾ ਕੰਗਨਾ ਰਣੌਤ ਨੇ ਪੰਜਾਬ ਦੇ ਸਿੰਗਰ ਸ਼ੁਭ ਦੇ ਨਾਲ ਜਦੋਂ ਪੇਚਾ ਪੈਂਦਾ, ਸੋਸ਼ਲ ਮੀਡੀਆ ਤੋਂ ਵੀ ਬੜੀ ਚਰਚਾ ਹੋਈ ਸੀ, ਉਦੋਂ ਵੀ ਮੰਦਾ ਚੰਗਾ ਕਾਫੀ ਬੋਲਿਆ ਗਿਆ ਸੀ।
ਬਿਲਕੁਲ ਲਾਜ਼ਮੀ ਤੌਰ ਤੇ kangana ranaut, ਕਿਉਂਕਿ ਇੱਕ ਵਿਵਾਦਾਂ ਦਾ ਦੂਜਾ ਨਾਮ ਹੈ kangana ranaut, ਉਹਨਾਂ ਨੇ ਹਮੇਸ਼ਾ ਜਿਹੜਾ ਸਿੱਖ ਭਾਈਚਾਰੇ ਨੂੰ ਲੈ ਕੇ ਟਿੱਪਣੀਆਂ ਕਰਦੇ ਰਹੇ ਨੇ। ਉਹਨੂੰ ਤੁਸੀਂ ਕਹਿ ਸਕਦੇ ਹੋ ਕਿ ਐਂਟੀ ਪੰਜਾਬ ਵੀ ਆ, ਐਂਟੀ ਸਿੱਖ ਵੀ ਆ, ਬਹੁਤ ਸਾਰੀਆਂ ਇਹੋ ਜਿਹੀਆਂ ਮਾੜੀਆਂ ਉਹਨਾਂ ਨੇ ਟਿੱਪਣੀਆਂ ਕੀਤੀਆਂ ਜਿਸ ਦੇ ਚੱਲਦਾ ਇਹ ਸਾਰਾ ਕੁਝ ਵਾਪਰਿਆ ਗਿਆ।
ਜੀ।
ਚਾਹੇ ਉਹਦਾ ਦਲਜੀਤ ਦੋਸਾਂਝ ਦੇ ਨਾਲ ਪੇਚਾ ਪਿਆ ਹੋਵੇ, ਚਾਹੇ ਜਿਹੜੀ ਮਾਲਵੇ ਦੀ ਬੀਬੀ ਮਹਿੰਦਰ ਕੌਰ ਨੂੰ ਲੈ ਕੇ ਉਹਨਾਂ ਨੇ ਬੜੀਆਂ ਕਿਹਾ ਸੀ ਕਿ 200 ਰੁਪਏ ਤੇ ਬੀਬੀਆਂ ਦਿਹਾੜੀ ਤੇ ਆ ਜਾਂਦੀਆਂ ਨੇ, ਉਹ ਵਾਲਾ ਜਿਹੜਾ ਮਸਲਾ ਹੋਵੇ, ਚਾਹੇ ਸ਼ੁਭ ਵਾਲਾ ਮਸਲਾ ਹੋਵੇ, ਉਹ ਐਕਚੁਅਲੀ ਜਿਹੜਾ ਵੀ ਉਹ ਹੁਣ ਤੱਕ ਉਹਦਾ ਜਿਹੜਾ ਕਿਰਦਾਰ ਦੇਖਣ ਨੂੰ ਮਿਲਿਆ, ਇਵੇਂ ਲੱਗਦਾ ਸੀ ਕੋਈ ਐਂਟੀ ਪੰਜਾਬ, ਐਂਟੀ ਸਿੱਖ ਆ।
ਜੀ।
ਉਹ ਸ਼ਾਇਦ ਜਿਹੜੀਆਂ ਉਹਦੀਆਂ ਪਿਛਲੇ ਜਿਹੜੇ ਵਿਵਾਦਿਤ ਬਿਆਨ ਆ, ਉਹਨਾਂ ਵਿਵਾਦਿਤ ਬਿਆਨਾਂ ਨੂੰ ਉਸ ਲੜਕੀ ਦੇ ਵਿੱਚ ਫਿਰ ਉਹ ਪੁਰਾਣੀਆਂ ਗੱਲਾਂ ਨਹੀਂ ਆ ਕੇ, ਕਿਉਂਕਿ ਮੋਸਟਲੀ ਸੰਦੀਪ ਜਿਹੜੇ ਸਾਡੇ VIP ਲੋਕ ਨੇ, ਚਾਹੇ ਕੋਈ MLA ਚਾਹੇ MP ਨੇ, ਉਹ ਜਦੋਂ ਉਹਨਾਂ ਨੂੰ ਲੱਗਦਾ ਕਿ ਅਸੀਂ ਖੁਦਾ ਬਣ ਚੁੱਕੇ, ਜਦੋਂ ਉਹਨਾਂ ਨੂੰ ਏਅਰਪੋਰਟ ਜਾਂ ਹੋਰ ਕਿਤੇ ਰੋਕਿਆ ਜਾਂਦਾ ਹੈਗਾ, ਉਹ ਫਿਰ ਆਪਣੇ ਆਪ ਤੋਂ ਬਾਹਰ ਹੋ ਜਾਂਦੇ ਨੇ, ਕਿਉਂਕਿ ਹਾਲੇ ਉਹਨੂੰ MP madam ਨੂੰ ਹਜੇ ਕਿਉਂਕਿ 2 ਦਿਨ ਨਹੀਂ ਹੋਏ, ਹੋ ਸਕਦਾ ਕਿ ਉਹਨੂੰ ਲੱਗਾ ਹੋਊ ਕਿ ਸੈਂਟਰ ਸਾਡੀ ਸਰਕਾਰ ਔਰ ਕਿਵੇਂ ਸਾਡੀ ਉਸੇ ਤਲਾਸ਼ੀ ਲਈ ਕਿ ਪਿੱਛੇ ਵਜ੍ਹਾ ਕੀ ਹੈ, ਕਿਉਂਕਿ ਦੇਖੋ ਸ਼ਿਕਾਇਤ ਦੇ ਵਿੱਚ ਕੀ ਕੁਝ ਹੁੰਦੇ ਨੇ, ਉਸ ਸ਼ਿਕਾਇਤ ਤੋਂ ਬਾਅਦ ਜਿਹੜੀ ਜਿਹੜੀ ਸਥਿਤੀ ਜਿਹੜੀ ਸਾਰੀ ਆ ਉਹ ਸਪਸ਼ਟ ਹੋ ਜਾਊਗੀ ਕਿ ਆਖਰ ਪੂਰਾ ਮਸਲਾ ਕੀ ਹੈ।
ਜੀ। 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 ਹੂੰ। ਜੀ। ਜੀ। ਹੂੰ। ਜੀ। ਜੀ।
ਲੇਕਿਨ ਫਿਲਹਾਲ ਇਹਨੂੰ ਨਿੰਦਣਯੋਗ ਵੀ ਘਟਨਾ ਕਿਹਾ ਜਾ ਸਕਦਾ, ਮਾੜੀ ਵੀ ਕਿਹਾ ਜਾ ਸਕਦਾ, ਲੇਕਿਨ ਦੂਜੇ ਪਾਸੇ ਲਾਜ਼ਮੀ ਤੌਰ ਤੇ ਕਈ ਜਿਹੜੇ ਪੰਜਾਬ ਦੀ ਅਗਰ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਜਿਹੜੇ ਲੋਕ ਉਹ ਹੋ ਸਕਦਾ ਕਿ ਉਹਦੀ ਪ੍ਰਸ਼ੰਸਾ ਵੀ ਕਰਦੇ ਨੇ, ਕਿਉਂਕਿ ਹਰ ਤਰ੍ਹਾਂ ਦੇ ਸਮਾਜ ਵਿੱਚ ਲੋਕ ਹੁੰਦੇ ਨੇ, ਉਹ ਇੱਕ ਜਿਹੜੀ ਵਜ੍ਹਾ ਵੀ ਹੋ ਸਕਦੀ ਹੈ।
ਜੀ। ਹੂੰ। ਜੀ, ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ।